ਇਸ ਅਦੁੱਤੀ ਲਾਸਾਨੀ ਕੁਰਬਾਨੀਆਂ ਵਾਲੇ ਦਿਨਾਂ 'ਚ, ਉਹ ਵੀ ਅੱਜ ਦੇ ਦਿਨ, ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਨੇ ਦੀਵਾਰਾਂ ਵਿੱਚ ਚਿਣਵਾਇਆ, ਤੇ ਅੱਜ ਦੇ ਦਿਨ ਹੀ ਪਤਾ ਨਹੀਂ ਕਿਉਂ ਚੁਣਿਆ ਉਹਨਾਂ ਨੇ ਕਿ ਕੇਂਦਰ ਸਰਕਾਰ ਨੇ ਇੱਕ Punjab ਨਾਲ ਬਹੁਤ ਵੱਡਾ ਵਿਤਕਰਾ ਕੀਤਾ, ਜਿਹਦੀ ਚਿੱਠੀ ਮਿਲੀ ਸਾਨੂੰ ਅੱਜ, ਬੜਾ ਦੁੱਖ ਹੋਇਆ। ਹਰ ਸਾਲ ਛੱਬੀ ਜਨਵਰੀ ਨੂੰ ਰਿਪਬਲਿਕ ਡੇ ਤੇ ਦਿੱਲੀ ਦੇ ਵਿੱਚ ਕੋਈ ਨਾ ਕੋਈ ਵਿਦੇਸ਼ੀ ਮਹਿਮਾਨ ਆਉਂਦਾ, ਜਿਵੇਂ ਇਸ ਵਾਰ ਫਰਾਂਸ ਦੇ ਰਾਸ਼ਟਰਪਤੀ ਚੀਫ ਗੈਸਟ ਨੇ, ਇੱਕ ਵਾਰ ਓਬਾਮਾ ਵੀ ਚੀਫ ਗੈਸਟ ਸੀ, ਅਮਰੀਕਾ ਦੇ ਰਾਸ਼ਟਰਪਤੀ ਜੀ। ਤੇ ਉਹਦੇ ਵਿੱਚ ਝਾਕੀਆਂ ਨਿਕਲਦੀਆਂ ਹਰ ਸਟੇਟ ਦੀਆਂ, ਹਰ ਸਟੇਟ ਆਪਣਾ ਆਪਣਾ ਕਲਚਰ ਦਿਖਾਉਂਦੀ ਹੈ, ਹਰ ਸਟੇਟ ਆਪਣੇ ਆਪਣੀਆਂ ਕੁਰਬਾਨੀਆਂ, ਆਪਣਾ ਵਿਰਸਾ ਦਿਖਾਉਂਦੀ ਹੈ। ਪਿਛਲੇ ਸਾਲ ਛੱਬੀ ਜਨਵਰੀ ਨੂੰ Punjab ਦੀ ਝਾਕੀ ਹੈ ਨਹੀਂ ਸੀ। ਅਸੀਂ ਉਹਦਾ ਸਖਤ ਇਤਰਾਜ਼ ਕੀਤਾ ਕੇਂਦਰ ਸਰਕਾਰ ਕੋਲੇ। ਤਾਂ ਇਸ ਵਾਰ ਉਹਨਾਂ ਨੇ ਸਾਨੂੰ ਲੈਟਰ ਪਾ ਕੇ ਪੁੱਛਿਆ ਕਿ ਤੁਸੀਂ ਆਪਣੀ ਇੱਛਾ ਪ੍ਰਗਟ ਕਰਦੇ ਹੋ ਕਿ ਤੁਸੀਂ ਝਾਕੀ ਦੇ ਵਿੱਚ Punjab ਦੀ ਝਾਕੀ ਹੋਣੀ ਚਾਹੀਦੀ ਹੈ। ਤਾਂ ਅਸੀਂ ਚਾਰ ਅੱਠ ਦੋ ਹਜ਼ਾਰ ਤੇਈ ਨੂੰ, ਚਾਰ ਅਗਸਤ ਦੋ ਹਜ਼ਾਰ ਤੇਈ ਨੂੰ ਵਿਲਿੰਗਨੈਸ ਦੀ ਚਿੱਠੀ ਲਿਖੀ ਤੇ ਨਾਲ ਇਹ ਵੀ ਲਿਖਿਆ ਕਿ ਕੱਲਾ ਇਸ ਵਾਰ ਨਹੀਂ ਜੀ, ਅਸੀਂ ਦੋ ਹਜ਼ਾਰ ਚੌਵੀ, ਪੱਚੀ ਤੇ ਛੱਬੀ ਵਾਸਤੇ ਆਪਣੀ ਇੱਛਾ ਪ੍ਰਗਟ ਕਰਦੇ ਹਾਂ ਕਿ ਝਾਕੀ ਹੋਵੇ Punjab ਦੀ, ਅਸੀਂ ਉਹਦੇ ਵਿੱਚ Punjab ਦੀ ਹਾਜ਼ਰੀ ਲਵਾਉਣੀ ਚਾਹੁੰਦੇ ਹਾਂ, ਕਿਉਂਕਿ ਛੱਬੀ ਜਨਵਰੀ ਹੈ ਤੇ ਸਾਡੀਆਂ ਆਜ਼ਾਦੀ ਨਾਲ ਸੰਬੰਧਿਤ ਜਿਹੜੀਆਂ ਕੁਰਬਾਨੀਆਂ ਉਹ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ। ਤਾਂ ਅਸੀਂ ਉਹਨਾਂ ਨੂੰ ਤਿੰਨ, ਉਹ ਕਹਿੰਦੇ ਕੋਈ ਤਿੰਨ ਸਾਨੂੰ ਦਿਖਾ ਦਿਓ, ਦੱਸ ਦਿਓ ਕਿ ਕੀ ਕੀ ਤੁਸੀਂ ਕਰੋਗੇ। ਅਸੀਂ ਉਹਨਾਂ ਨੂੰ ਤਿੰਨ Punjab ਨਾਲ ਸੰਬੰਧਿਤ ਝਾਕੀਆਂ ਪ੍ਰਪੋਜ਼ ਕੀਤੀਆਂ, ਡਿਜ਼ਾਈਨ ਵੀ ਬਣਾਏ, ਉਹਨਾਂ ਕੋਲ ਲੈ ਕੇ ਵੀ ਗਏ ਸਾਡੇ ਅਫਸਰ ਜਿਹੜੇ ਨੇ ਮੀਟਿੰਗਾਂ ਦੇ ਵਿੱਚ। ਪਹਿਲਾਂ ਤਾਂ ਮੈਂ ਤਿੰਨਾਂ ਦੇ ਨਾਮ ਲੈ ਦਿੰਦਾ। ਇੱਕ ਸੀ Punjab ਕੁਰਬਾਨੀਆਂ ਅਤੇ ਸ਼ਹਾਦਤਾਂ ਦਾ ਇਤਿਹਾਸ, ਦੂਜੀ ਸੀ Mai Bhago first lady warrior of Sikhism, ਨਾਰੀ ਸ਼ਕਤੀ ਇਹਦਾ ਨਾਮ ਸੀ, ਤੇ ਤੀਜੀ ਸੀ Punjab ਦਾ ਅਮੀਰ ਵਿਰਸਾ ਤੇ ਉਹਦੀ ਪੇਸ਼ਕਾਰੀ। ਇਹ ਤਿੰਨ ਅਸੀਂ ਭੇਜੀਆਂ।
ਮੈਂ ਬਾਰ-ਬਾਰ ਬੋਲਣ ਨਾਲੋਂ ਮੈਂ ਪਹਿਲਾਂ ਬੇਨਤੀ ਕਰੂੰਗਾ ਕਿ ਅਸੀਂ ਦੋ ਦੋ ਡਿਜ਼ਾਈਨ ਵੀ ਭੇਜੇ ਉਹਨਾਂ ਦੇ ਕਿ ਤੁਸੀਂ ਇੱਕ ਸਿਲੈਕਟ ਕਰ ਲਓ। ਅਸ Punjab ਦਾ ਅਸੀਂ ਇਸ ਵਾਰ ਛੱਬੀ ਜਨਵਰੀ ਚ ਅਸੀਂ ਮਿਸ ਨਹੀਂ ਹੋਣ ਦੇਣਾ। Punjab ਦਾ ਸੱਭਿਆਚਾਰ, Punjab ਦੀਆਂ ਕੁਰਬਾਨੀਆਂ ਅਸੀਂ ਦਿਖਾਉਣੀਆਂ ਨੇ। ਮੈਂ ਮੇਰੇ ਸਾਥੀਆਂ ਨੂੰ ਬੇਨਤੀ ਕਰੂੰਗਾ, ਪਹਿਲਾਂ ਉਹ ਜਿਹੜੀ ਦੇਸ਼ ਕੁਰਬਾਨੀਆਂ ਵਾਲੀ ਜਿਹੜੀ ਝਲ ਝਾਕੀ ਹੈ, ਜਿਹੜੀ ਅਸੀਂ ਉਹਨਾਂ ਨੂੰ ਦਿੱਤੀ ਸੀ ਡਿਜ਼ਾਈਨ, ਉਹ ਆਹ ਸੀ, ਜਿਹਦੇ ਵਿੱਚ ਲਾਲਾ ਲਾਜਪਤ ਰਾਏ ਜੀ, ਸ਼ਹੀਦ ਭਗਤ ਸਿੰਘ ਜੀ, ਜਲਿਆਂ ਵਾਲੇ ਬਾਗ ਦਾ ਸਾਕਾ, ਸਾਈਮਨ ਕਮਿਸ਼ਨ ਗੋ ਬੈਕ, ਜਿਹਦੇ ਵਿੱਚ ਇਹ ਰਾਜਗੁਰੂ ਹੋਰਾਂ ਦੀ, ਗੁਰੂਆਂ ਦੀ ਸਾਰੀ ਜਿਹੜੀ ਹਿਸਟਰੀ ਆ ਉਹ ਅਸੀਂ ਰਿਪਬਲਿਕ ਡੇ ਪਰੇਡ ਦੋ ਹਜ਼ਾਰ ਤੇਈ ਇਹ ਉਹਨਾਂ ਉਹਨਾਂ ਵਾਸਤੇ ਭੇਜੀ ਹੈ। ਮਤਲਬ ਚੌਵੀ ਚ ਰਿਪਬਲਿਕ ਡੇ ਹੋਣੀ ਹੈ, ਤੇਈ ਜਿਹੜੇ ਮੰਗੇ ਹੋਏ ਸੀ ਉਹਨਾਂ ਨੇ ਅਸੀਂ ਭੇਜੇ ਸੀ। ਇਸੇ ਦਾ ਇੱਕ ਦੂਜਾ ਹਿੱਸਾ ਵੀ ਸੀ। ਹਾਂ, ਕਿ ਜੇ ਤੁਸੀਂ ਇਹਦੇ ਚੋਂ ਸਿਲੈਕਟ ਕਰਦੇ ਹੋ, ਇਹ ਵੀ ਆਲਮੋਸਟ ਸੇਮ ਹੈ। ਭਗਤ ਸਿੰਘ ਜੀ ਨੇ ਇਹਦੇ ਚ ਥੋੜਾ ਖੇਤੀ ਵੀ ਦਿਖਾਤੀ ਅਸੀਂ, ਇਹਦੇ ਚ ਰਾਜਗੁਰੂ ਸੁਖਦੇਵ, ਇਹਦੇ ਚ ਜਿਹੜੇ Punjab 'ਚ ਪੇਸ਼ਕਾਰੀਆਂ ਜਾਂ ਉਸ ਵੇਲੇ ਜਿਹੜੇ ਅੰਗਰੇਜ਼ਾਂ ਦੇ ਜ਼ੁਲਮ ਨੇ ਉਹ ਵੀ ਨੇ, ਇਹਦੇ ਚ ਮਹਾਰਾਜਾ ਰਣਜੀਤ ਸਿੰਘ ਜੀ ਵੀ, ਸ਼ਹੀਦ ਊਧਮ ਸਿੰਘ, ਇਹ ਜਲਿਆਂਵਾਲੇ ਬਾਗ ਦਾ ਜਿਹੜਾ ਬਣਿਆ ਹੋਇਆ ਯਾਦਗਾਰੀ ਉਹ ਵੀ ਸੀ। ਇਹ ਦੋ ਅਸੀਂ ਦਿੱਤੀਆਂ, Punjab ਕੁਰਬਾਨੀਆਂ ਅਤੇ ਸ਼ਹਾਦਤਾਂ ਦੀ ਦਾਸਤਾਨ। ਦੂਜਾ ਅਸੀਂ ਦਿੱਤਾ ਮਾਈ ਭਾਗੋ ਨਾਰੀ ਸ਼ਕਤੀ। ਇਹ ਇਹ ਨਾਰੀ ਸ਼ਕਤੀ ਨਾਲ ਮਾਈ ਭਾਗੋ ਆਰਮਡ ਫੋਰਸ ਜਿਹੜਾ ਇੱਥੇ ਚੱਲਦਾ ਮੋਹਾਲੀ ਦੇ ਵਿੱਚ, ਉਹਦੇ ਵਿੱਚ ਟ੍ਰੇਨਿੰਗ ਕੁੜੀਆਂ ਦੀ ਜਿਹੜੀ ਹੈ ਉਹ ਵੀ ਅਸੀਂ ਬਕਾਇਦਾ ਦਿਖਾਈ ਗਈ ਨਾਰੀ ਸ਼ਕਤੀ ਦੇ ਤੌਰ ਤੇ, ਤੇ ਕਿੰਨੀਆਂ ਕੁੜੀਆਂ ਪੁਲਿਸ ਦੇ ਵਿੱਚ ਨੇ, ਕਿੰਨੀਆਂ ਇਹ ਨਾਰੀ ਸ਼ਕਤੀ ਦੇ ਤੌਰ ਤੇ ਅਸੀਂ ਇਹ ਉਹਨਾਂ ਨੂੰ ਰਿਪਰੈਜ਼ੈਂਟ ਕੀਤੀ। ਇਸੇ ਦਾ ਇੱਕ ਹੋਰ ਪਾਰਟ ਵੀ ਦਿਖਾਇਆ ਕਿ ਜੇ ਤੁਸੀਂ ਇਹਦੇ ਚੋਂ ਸਿਲੈਕਟ ਕਰਨੀ ਹੈ, ਇਹ ਵੀ ਮਾਈ ਭਾਗੋ, ਮਾਈ ਭਾਗੋ ਬਾਈ, ਇਹ ਕਲਚਰ ਦੀ ਹੈ। ਹਾਂ, ਕਲਚਰ ਕਲਚਰ ਦੀਆਂ ਦੋ ਨੇ। ਆਹ ਕਲਚਰ ਦੀ ਦਿਖਾਈ, ਫੁਲਕਾਰੀ ਕੱਢਦੀ ਕੁੜੀ ਤੇ ਸਾਡਾ ਲੰਗਰ ਦੀ ਪ੍ਰਥਾ, ਭੰਗੜਾ, ਮਧਾਣੀਆਂ, ਭੰਗੜਾ, ਗਿੱਧਾ, ਮੋਰ, ਹਵੇਲੀਆਂ, ਚਰਖੇ, ਇਹ ਅਸੀਂ ਦਿਖਾਏ। ਇਸੇ ਦਾ ਇੱਕ ਹੋਰ ਪਾਰਟ ਵੀ ਦਿਖਾਇਆ ਕਿ ਇਹਦੀ ਇਹਦੀ ਬਜਾਏ ਤੁਸੀਂ ਜੇ ਆਹ ਸਿਲੈਕਟ ਕਰਨਾ, ਇਹ ਵੀ ਇਹ ਵੀ ਆਲਮੋਸਟ ਸੇਮ ਹੀ ਹੈ। ਅਸੀਂ ਇਹ ਕਿੰਨੀਆਂ ਮੀਟਿੰਗਾਂ ਸਰ ਡਾਇਰੈਕਟਰ ਸਾਹਿਬ? ਤਿੰਨ ਮੀਟਿੰਗਾਂ 'ਚ ਉੱਥੇ ਸੈਂਟਰ ਨਾਲ ਗੱਲ ਕਰਨ ਲਈ ਗਏ, ਜਿਹੜੀ ਕਮੇਟੀ ਬਣਾਈ ਹੋਈ ਉਹਨਾਂ ਨੇ। ਰੱਖ।
ਤਾਂ ਪਿਛਲੀ ਛੱਬੀ ਜਨਵਰੀ ਸਾਡੀ ਮਿਸ ਹੋ ਗਈ, ਦੁੱਖ ਹੋਇਆ ਸਾਨੂੰ। ਤਾਂ ਇਸ ਵਾਰ ਵੀ ਛੱਬੀ ਤਰੀਕ ਨੂੰ ਲਿਖੀ ਹੋਈ ਤੇ ਅੱਜ ਸਾਡੇ ਕੋਲ ਇੱਕ ਲੈਟਰ ਪਹੁੰਚੀ ਹੈ। ਮੈਂ ਅੱਜ ਕੋਈ ਪ੍ਰੈਸ ਕਾਨਫਰੰਸ ਕਰਨੀ ਨਹੀਂ ਚਾਹੁੰਦਾ ਸੀ, ਅੱਜ ਦਾ ਦਿਨ ਬੜੇ ਸ਼ਰਧਾ ਸ਼ਰਧਾਂਜਲੀ ਵਾਲਾ ਦਿਨ ਹੈ, ਪਰ ਆ ਸਾਡੀਆਂ ਸ਼ਰਧਾਂਜਲੀਆਂ ਤੇ ਜਾਂ ਸਾਡੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ। ਲੈਟਰ ਆਈ ਹੈ ਜੀ, ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ,
ਕਾਰਨ ਦੱਸਿਆ ਜੀ ਉਹਨਾਂ ਨੇ?
ਕਾਰਨ ਨਹੀਂ ਦੱਸਦੇ ਹੁੰਦੇ ਜੀ ਉਹ। ਉਹ ਕਹਿੰਦੇ ਆ ਜਿਹੜੇ ਸਿਲੈਕਟਡ ਸਟੇਟਸ ਨੇ ਉਹ ਆਹ ਨੇ, ਵੀਹ ਨੇ ਜੀ, ਦਿੱਲੀ ਵੀ ਹੈ ਨਹੀਂ ਇਹ 'ਚ, Punjab ਵੀ ਹੈ ਨਹੀਂ, ਦਿੱਲੀ ਵੀ ਹੈ ਨਹੀਂ। ਮੈਂ ਪੜ੍ਹ ਕੇ ਸੁਣਾ ਦਿੰਦਾ। ਉੱਤਰਾਖੰਡ ਹੈ ਜੀ, ਉੱਤਰ ਪ੍ਰਦੇਸ਼ ਹੈ ਜੀ, ਤੇਲੰਗਾਨਾ, ਤਮਿਲਨਾਡੂ, ਰਾਜਸਥਾਨ, ਉੜੀਸਾ, ਮੇਘਾਲਿਆ, ਮਨੀਪੁਰ, ਮਹਾਰਾਸ਼ਟਰ, ਮੱਧ ਪ੍ਰਦੇਸ਼, ਲਦਾਖ, ਕਰਨਾਟਕਾ, ਝਾਰਖੰਡ, ਹਰਿਆਣਾ, ਗੁਜਰਾਤ, ਗੋਆ, ਛੱਤੀਸਗੜ੍ਹ, ਅਸਾਮ, ਅਰੁਣਾਚਲ ਪ੍ਰਦੇਸ਼, ਆਂਧਰਾ ਪ੍ਰਦੇਸ਼। ਮੈਂ ਮੈਨੂੰ ਮੈਨੂੰ ਪਹਿਲਾਂ ਖਤਮ ਕਰ ਲੈਣ ਦਿਓ ਸਾਰੀ ਗੱਲ, ਫਿਰ ਆਪਾਂ ਤੁਸੀਂ ਤੁਹਾਡਾ ਸਵਾਲ ਕਰ ਲਓ। ਅੱਸੀ ਪਰਸੈਂਟ ਤੋਂ ਉੱਪਰ, ਨੱਬੇ ਪਰਸੈਂਟ ਤੋਂ ਉੱਪਰ ਭਾਜਪਾ ਦੁਆਰਾ ਸ਼ਾਸਿਤ ਪ੍ਰਦੇਸ਼ ਨੇ। ਮਤਲਬ ਹੁਣ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਦਾ ਵੀ ਭਗਵਾਂਕਰਨ ਹੋ ਗਿਆ, ਭਾਜਪਾਕਰਨ ਹੋ ਗਿਆ, ਰਾਜਨੀਤੀਕਰਨ ਹੋ ਗਿਆ। ਤੇ ਪਿਛਲੇ ਸਾਲ ਵੀ ਸਾਡੀ ਝਾਕੀ ਨਹੀਂ ਸੀ, ਇਸ ਸਾਲ ਵੀ ਸਾਡੇ Punjab ਦੀ ਕੋਈ ਝਾਕੀ ਨਹੀਂ। ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ? ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ, ਪੰਦਰਾਂ ਅਗਸਤ ਤੇ ਛੱਬੀ ਜਨਵਰੀ ਚ ਸਾਡੀਆਂ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ ਤੁਹਾਡੀ ਕੋਈ ਲੋੜ ਨਹੀਂ। ਮੈਂ ਕਹਿੰਦਾ Punjab ਦੀ ਝਾਕੀ ਤਾਂ ਛੱਡੋ, ਅੰਡੇਮਾਨ ਨਿਕੋਬਾਰ ਦੀ ਝਾਕੀ ਹੁੰਦੀ ਨਾ, ਉਹਦੇ 'ਚ ਵੀ Punjabi ਦਿਖਾਉਣੇ ਪੈਂਦੇ, ਕਿਉਂਕਿ ਜਾ ਕੇ ਦੇਖੋ ਕਾਲੇ ਪਾਣੀ ਜਿਨ੍ਹਾਂ ਦੇ ਨਾਂ ਲਿਖੇ ਨੇ ਪਚਾਨਵੇਂ ਪਰਸੈਂਟ Punjabi ਨੇ, ਫਾਂਸੀਆਂ ਵਾਲੇ ਵੀ, ਕਾਲੇ ਪਾਣੀ ਵਾਲੇ ਵੀ। ਇਹ ਇਹ ਸਮਝਦੇ ਕੀ ਆਪਣੇ ਆਪ ਨੂੰ? ਇਹ ਇਹ ਸਾਡੇ ਵਿਰਸੇ ਨੂੰ, ਸਾਡੀ ਸਾਡੀਆਂ ਕੁਰਬਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ, ਐਂ ਖਤਮ ਕਰ ਲੈਣਗੇ। ਕਹਿੰਦਾ ਰਿਹਾ ਪਹਿਲਾਂ ਮੈਂ ਗੱਲ ਕਹੀ ਸੀ ਪਿਛਲੇ ਦਿਨੀ ਕਿ ਇਹਨਾਂ ਦਾ ਵਸ ਚੱਲੇ ਜਨ ਗਣ ਮਨ ਚੋਂ Punjab ਕੱਢ ਦੇਣਗੇ। ਆ ਉਸੇ ਪਾਸੇ ਨੂੰ ਚੱਲਿਆ ਹੋਇਆ ਕਦਮ ਹੈ। ਜੇ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਚ Punjab ਹੈ ਨਹੀਂ ਤਾਂ ਫਿਰ ਆਜ਼ਾਦੀ ਕਾਹਦੀ ਹੈ ਜੀ? ਜੇ ਇਹਨਾਂ ਨੂੰ BJP ਵਾਲੇ ਇਸ ਵਕਤ ਮੋਦੀ ਦੀਆਂ ਝਾਕੀਆਂ ਲੈ ਕੇ ਘੁੰਮ ਰਹੇ ਆ Punjab 'ਚ, ਐਲਈਡੀ ਵੈਨਾਂ ਲੱਗੀਆਂ ਹੋਈਆਂ ਨੇ, ਸਾਰੇ ਪਿੰਡਾਂ ਜਾਂਦੀਆਂ ਨੇ, ਮੋਦੀ ਦੀਆਂ ਝਾਕੀਆਂ ਵਧੀਆ ਲੱਗਦੀਆਂ, ਭਗਤ ਸਿੰਘ ਇਹਨਾਂ ਨੂੰ ਚੰਗਾ ਨਹੀਂ ਲੱਗਦਾ, ਲਾਲਾ ਲਾਜਪਤ ਰਾਏ ਜੀ ਚੰਗੇ ਨਹੀਂ ਲੱਗਦੇ, ਊਧਮ ਸਿੰਘ ਹੋਰਾਂ ਦੀ ਝਾਕੀਆਂ ਪਸੰਦ ਨਹੀਂ, ਮਾਈ ਭਾਗੋ ਇਹਨਾਂ ਨੂੰ ਪਸੰਦ ਨਹੀਂ, ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ। ਆ ਮੋਦੀ ਇਹਦੇ ਨਾਲੋਂ ਜ਼ਿਆਦਾ ਵਧੀਆ ਹੋ ਗਿਆ, ਇਹ ਨਹੀਂ ਕਹਿੰਦੇ ਪਸੰਦ ਸਾਨੂੰ। ਇਹ 'ਚ ਕੋਈ ਇਹ ਦੱਸ ਦਿਓ ਕੋਈ ਅਸੀਂ ਕੋਈ ਇਹ 'ਚ ਨਿੱਜੀ ਕੋਈ ਸਾਡੀ ਪਾਰਟੀ ਦਾ ਚਿੰਨ੍ਹ ਹੋਵੇ ਜੀ ਤੇ ਜਾਂ ਕੋਈ ਨਿੱਜੀ ਅਸੀਂ ਆਪਣਾ ਕੋਈ ਰਾਜਨੀਤੀਕਰਨ ਕੋਈ ਕੀਤਾ ਹੋਵੇ। ਸਾਰੇ ਤਾਂ ਸਾਰੇ ਸ਼ਹੀਦ, ਸਾਰਾ ਕਲਚਰ ਸਾਰਾ ਤਾਂ ਸਾਂਝਾ ਹੀ ਹੈ। ਇਹਨਾਂ ਨੇ ਤਾਂ ਜੀ ਟਵੰਟੀ 'ਚ ਵੀ ਜਿਹੜੀ ਜਿਹੜਾ ਟਵੰਟੀ ਸੀ ਉਹ ਕਮਲ ਦਾ ਫੁੱਲ ਹੀ ਬਣਾਤਾ ਸੀ। ਇਹ ਤਾਂ ਇਹ ਤਾਂ ਹਰ ਇੱਕ ਚੀਜ਼ ਦਾ ਰਾਜਨੀਤੀਕਰਨ ਕਰਦੇ। ਫਿਰ ਪਹਿਲਾਂ ਇਹਨਾਂ ਨੇ, ਮੈਂ ਐਗਜ਼ਾਮਪਲ ਦਿੰਦਾ ਹੁਣ, ਇਹ ਗੱਲ ਕੈਪਟਨ ਅਮਰਿੰਦਰ ਸਿੰਘ ਜੀ, ਸੁਨੀਲ ਜਾਖੜ ਜੀ ਤੇ ਉਹ ਮਨਜਿੰਦਰ ਸਿਰਸਾ ਜੀ ਤੇ ਉਹ ਆਰਪੀ ਸਿੰਘ, ਉਹ ਜਿਹੜੇ ਇਹਨਾਂ ਦੇ ਰੱਖੇ ਹੋਏ ਨੇ ਨਾ ਬੋਲਣ ਵਾਲੇ, ਜੋ ਬੋਲਣਗੇ ਉਹਦੇ ਮਗਰ ਹੀ ਬੋਲਣਾ ਹੁੰਦਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਆਹ ਸੁਣ ਲਿਓ, ਆਰਡੀਐਫ ਦਾ ਪੈਸਾ Punjab ਦਾ ਸਾਢੇ ਪੰਜ ਹਜ਼ਾਰ ਕਰੋੜ ਰੋਕ ਲਿਆ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕ ਲਿਆ, ਤੀਰਥ ਯਾਤਰਾ, ਅਸੀਂ ਤੀਰਥ ਯਾਤਰਾ ਕਰਾਉਣੀ ਸੀ, ਅਸੀਂ ਰੇਲਵੇ ਨਾਲ ਐਮਓਯੂ ਕੀਤਾ ਜੀ ਜਨਾਬ, ਐਮਓਯੂ ਹੈ, ਟ੍ਰੇਨਾਂ ਦੇ ਸਾਰੇ ਪੈਸੇ ਪਹਿਲਾਂ ਦਿੱਤੇ, ਹਜੇ ਵੀ ਡੇਢ ਕਰੋੜ ਰੁਪਇਆ ਸਾਡਾ ਉਹਨਾਂ ਵੱਲ ਵੱਧ ਹੈ। ਪਹਿਲੀ ਟ੍ਰੇਨ ਦੇ ਕੇ ਜਦੋਂ ਪਤਾ ਲੱਗਿਆ ਤਾਂ ਲੋਕ ਤਾਂ ਬਹੁਤ ਜ਼ਿਆਦਾ ਧਾਰਮਿਕ ਬਿਰਤੀ ਵਾਲੇ ਤਾਂ ਮਤਲਬ ਸ਼ੁਕਰਾਨਾ ਹੀ ਬਹੁਤ ਕਰ ਰਹੇ ਨੇ ਸਰਕਾਰ ਦਾ, ਚਲੋ ਜੀ ਟ੍ਰੇਨਾਂ ਰੋਕ ਦਿਓ। ਟ੍ਰੇਨਾਂ ਦੇਣ ਤੋਂ ਵਾਰਾਣਸੀ ਵਾਲੀ ਟ੍ਰੇਨ ਰੋਕੀ, ਅਜਮੇਰ ਵਾਲੀ ਟ੍ਰੇਨ ਰੋਕੀ, ਨਾਂਦੇੜ ਸਾਹਿਬ ਵਾਲੀ ਟ੍ਰੇਨ ਇੱਕੋ ਗਈ ਸੀ ਬਸ, ਪਟਨਾ ਸਾਹਿਬ ਵਾਲੀ ਟ੍ਰੇਨ ਰੋਕੀ, ਅਜਮੇਰ ਸ਼ਰੀਫ ਵਾਲੀ ਟ੍ਰੇਨ ਰੋਕੀ। ਤੇ ਆਹ ਟ੍ਰੇਨਾਂ ਦੀ ਲਿਸਟ ਪਈ ਹੈ ਮੇਰੇ ਕੋਲ, ਤੇ ਆਹ ਇਹਨਾਂ ਦਾ ਰਿਜੈਕਸ਼ਨ ਲੈਟਰ ਪਿਆ ਮੇਰੇ ਕੋਲੇ। ਐਮਓਯੂ ਕਰਕੇ ਮੁੱਕਰ ਗਈ ਜੀ। ਆਹ ਰੇਲਵੇ ਦਾ ਰਿਜੈਕਸ਼ਨ ਲੈਟਰ ਹੈ ਜੀ ਕਿ ਅਸੀਂ ਨਹੀਂ ਦੇ ਸਕਦੇ ਤੁਹਾਨੂੰ ਟ੍ਰੇਨਾਂ, ਸਾਡੇ ਕੋਲ ਇੰਜਣ ਹੈ ਨਹੀਂ। ਰੋਜ਼ ਦੋ ਡਬਲ ਇੰਜਨ ਡਬਲ ਇੰਜਨ ਕਰਦਾ ਫਿਰਦਾ ਰਹਿੰਦਾ ਮੋਦੀ, ਤੇ ਰੇਲਵੇ ਕੋਲ ਇੰਜਨ ਹੈ ਨਹੀਂ। ਹਾਂ ਹਾਂ, ਇੰਜਨਾਂ ਦੀ ਘਾਟ ਹੈ ਕਹਿੰਦੇ ਸਾਡੇ ਕੋਲ, ਧੁੰਦ ਵਾਲੇ ਦਿਨ ਚੱਲਦੇ ਨੇ। ਟ੍ਰੇਨਾਂ ਕੋਲ ਇੰਜਣ ਹੈ ਨਹੀਂ, ਭਾਸ਼ਣ ਚ ਡਬਲ ਇੰਜਨ ਡਬਲ ਇੰਜਨ। ਹੁਣ ਮੈਨੂੰ ਜਿਹੜਾ ਡਰ ਹੈ ਉਹ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਸਹੀ ਨਾ ਨਿਕਲੇ ਉਹ ਜਨਗਣ ਮਨ ਚੋਂ Punjab ਕੱਢਣ ਵਾਲਾ, ਹੋਰ ਕੁਝ ਰਹਿ ਨਹੀਂ ਗਿਆ ਹੁਣ ਕਿ ਲਗਾਤਾਰ ਦੋ। ਮੈਂ ਹੁਣ ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਖਾਸ ਤੌਰ ਤੇ Punjabi ਨੇ ਜਿਹੜੇ ਉੱਥੇ BJP 'ਚ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਹੁਣ ਕਿਹੜੇ ਮੂੰਹ ਨਾਲ Punjab ਆਉਂਗੇ ਜੀ? ਦੋ ਹਜ਼ਾਰ ਚੌਵੀ ਦੀਆਂ ਤਿਆਰੀਆਂ ਕਰੀ ਜਾਂਦੇ ਹੋ, ਆ ਆ ਲੈ ਆ ਮੂੰਹ ਲੈ ਕੇ ਆਉਂਗੇ ਕਿ ਅਸੀਂ ਤਾਂ ਜੀ ਲੈਟਰ ਲਿਖਤਾ ਸੀਗਾ ਜੀ, ਰਿਜੈਕਟ ਹੈ ਜੀ Punjab. ਉਹ ਤੁਹਾਡੀ ਹਾਈ ਕਮਾਂਡ ਤਾਂ ਰਿਜੈਕਟ ਕਰੀ ਜਾਂਦੀ ਹੈ Punjab ਨੂੰ, ਤੇ ਤੁਸੀਂ ਤਿਆਰੀਆਂ ਕਰੀ ਜਾਂਦੇ ਹੋ ਪਤਾ ਨਹੀਂ ਅਸੀਂ ਕੀ ਕਰ ਲਾਂਗੇ, ਤੇ ਫਿਰ ਕਿਹੜੇ ਮੂੰਹ ਨਾਲ ਲੋਕਾਂ ਕੋਲੇ ਆਉਂਗੇ? ਆਇਓ ਫਿਰ, ਲੋਕ ਦੇਣਗੇ ਜਵਾਬ। ਇਹਨਾਂ ਨੂੰ ਝਾਕੀਆਂ ਲੋਕ ਦਿਖਾਉਣਗੇ ਵੀ ਝਾਕੀਆਂ ਕੀ ਹੁੰਦੀਆਂ। ਪਰ ਹਾਂ, ਬਤੌਰ ਸਟੇਟ ਹੈੱਡ, ਬਤੌਰ Punjab ਦੇ ਮੁੱਖ ਮੰਤਰੀ ਮੇਰਾ ਫਰਜ਼ ਬਣਦਾ ਜਦੋਂ ਵੀ ਕਿਤੇ ਇਹੋ ਜਿਹਾ ਕੁਝ Punjab ਦੇ ਕਲਚਰ ਤੇ, Punjab ਦੇ ਸੱਭਿਆਚਾਰ ਤੇ, Punjab ਦੇ ਵਿਰਸੇ ਤੇ, Punjab ਦੀਆਂ ਕੁਰਬਾਨੀਆਂ ਤੇ ਜਦੋਂ ਕੋਈ ਇਸ ਤਰ੍ਹਾਂ ਦਾ ਸੰਕਟ ਆਵੇ ਤਾਂ ਸਟੇਟ ਦੇ ਹੈੱਡ ਦਾ ਫਰਜ਼ ਬਣਦਾ ਕਿ ਉਹ ਅੱਗੇ ਹੋ ਕੇ ਇਸ ਸੰਕਟ ਦਾ ਸਾਹਮਣਾ ਕਰੇ ਲੋਕਾਂ ਨੂੰ ਨਾਲ ਲੈ ਕੇ। ਸੋ ਮੈਂ Punjab ਦੇ ਤਿੰਨ ਕਰੋੜ ਲੋਕਾਂ ਨੂੰ ਨਾਲ ਲੈ ਕੇ ਇਸ ਸੰਕਟ ਦਾ ਸਾਹਮਣਾ ਕਰੂੰਗਾ। ਕੱਲਾ ਸਿਰਫ ਉੱਥੇ ਵਿਰੋਧ ਨਹੀਂ ਕਰੂੰਗਾ ਮੈਂ ਕੱਲਾ।
ਇਹੀ ਝਾਕੀਆਂ Punjab ਵਾਲੀ ਛੱਬੀ ਜਨਵਰੀ 'ਚ ਹੋਣਗੀਆਂ। ਜਿਹੜੀ Punjab 'ਚ ਛੱਬੀ ਜਨਵਰੀ ਮਨਾਈ ਜਾਊਗੀ, ਜਿੱਥੇ ਮੈਂ ਵੀ ਜਾਊਂਗਾ, ਸਾਡੇ ਮੰਤਰੀ ਵੀ ਜਾਣਗੇ, ਸਪੀਕਰ ਸਾਹਿਬ ਵੀ ਜਾਣਗੇ, ਉੱਥੇ ਇਹ ਝਾਕੀਆਂ ਹੋਣਗੀਆਂ। ਨਾਲ ਅਸੀਂ ਲਿਖਾਂਗੇ ਰਿਜੈਕਟਡ ਬਾਈ ਸੈਂਟਰ। ਸਾਡਾ ਤਾਂ ਵਿਰਸਾ ਹੈ, ਸਾਨੂੰ ਤਾਂ ਸਾਨੂੰ ਸਾਡਾ ਵਿਰਸਾ ਦਿਖਾਉਣ ਤੋਂ ਨਹੀਂ ਰੋਕ ਸਕਦੇ। ਠੀਕ ਹੈ, ਦਿੱਲੀ ਵਾਲੀ ਉਸ ਰੋਡ ਤੋਂ ਕੱਢ ਲਓਗੇ ਜਿਹੜੀ ਰੋਡ ਤੇ ਜਿਹੜੀ ਝਾਕੀਆਂ ਹੁੰਦੀਆਂ ਨੇ, ਉਹ ਚੋਂ ਸਾਨੂੰ ਤੁਸੀਂ ਛੇਕ ਦੋਗੇ, ਪਰ Punjab 'ਚ ਤਾਂ ਅਸੀਂ ਕਰ ਸਕਦੇ ਹਾਂ। ਸੋ Punjab ਦੇ ਵਿੱਚ ਝਾਕੀਆਂ ਤਿੰਨੇ ਜਿਹੜੀਆਂ ਨੇ, ਸ਼ਹੀਦਾਂ ਵਾਲੀ, ਮਾਈ ਭਾਗੋ ਜੀ ਵਾਲੀ ਤੇ ਕਲਚਰ ਵਾਲੀ, ਇਹ ਸਾਰੇ ਤਿੰਨੇ Punjab ਦੇ ਵਿੱਚ ਛੱਬੀ ਜਨਵਰੀ ਨੂੰ ਕੱਢੀਆਂ ਜਾਣਗੀਆਂ। ਔਰ ਕੋਸ਼ ਉੱਥੇ ਤਾਂ ਅਸੀਂ ਤਿੰਨ ਹੀ ਭੇਜਣੀਆਂ ਸੀ, ਇੱਥੇ ਅਸੀਂ ਜਿੰਨੀਆਂ ਵੱਧ ਤੋਂ ਵੱਧ ਹੋ ਸਕੀਆਂ ਪਹਿਲਾਂ ਉਹ ਭੇਜਾਂਗੇ, ਜਿਹੜੀਆਂ ਛੱਬੀ ਜਨਵਰੀ ਨੂੰ ਜਿਹੜੇ ਜ਼ਿਲ੍ਹੇ ਰਹਿ ਗਏ ਉਹ ਤੋਂ ਬਾਅਦ ਵੀ ਉਹਨਾਂ ਨੂੰ ਭੇਜਾਂਗੇ। ਅਸੀਂ ਇਹ ਦੱਸਾਂਗੇ Punjab ਦੇ ਲੋਕਾਂ ਨੂੰ ਕਿ ਇਹ ਜਦੋਂ ਆਉਣਗੇ ਤੁਹਾਡੇ ਕੋਲੇ ਤਾਂ ਇਹਨਾਂ ਨੂੰ ਪੁੱਛਿਓ ਕਿ ਕੀ ਤੁਹਾਨੂੰ ਆਹ ਵਿਰਸਾ ਸਾਡਾ ਪਸੰਦ ਨਹੀਂ, ਕੀ ਕੀ ਤੁਹਾਨੂੰ ਜਲਿਆਂ ਵਾਲੇ ਬਾਗ ਬਾਗ ਦੇ ਕਾਂਡ ਭੁੱਲ ਗਿਆ, ਕੀ ਤੁਹਾਨੂੰ ਕਰਤਾਰ ਸਿੰਘ ਸਰਾਭਾ ਹੋਰੀ ਪਸੰਦ ਨਹੀਂ, ਕੀ ਤੁਹਾਨੂੰ ਲਾਲਾ ਲਾਜਪਤ ਰਾਏ ਜੀ ਦੀ ਕੁਰਬਾਨੀ, ਸਾਈਮਨ ਕਮਿਸ਼ਨ ਗੋ ਬੈਕ ਦਾ ਲਿਖਿਆ ਹੋਇਆ ਨਾਰਾ ਅਸੀਂ ਉਹਦੇ ਚ ਭੀੜ ਦੇ ਵਿੱਚ ਪਾਇਆ ਹੋਇਆ ਜਿਹੜਾ ਉਹ ਭੁੱਲ ਗਏ, ਤੇ ਤੁਸੀਂ ਕਿਹੜੀ ਕਾਹਦੀ ਗੱਲ ਕਰਦੇ ਹੋ, ਕਿਹੜੇ ਲੋਕਤੰਤਰ ਦੀ ਗੱਲ ਕਰਦੇ ਹੋ, ਤੇ ਸਾਨੂੰ ਦਿੰਦੇ ਹੋ ਤੁਸੀਂ ਦੇਸ਼ ਭਗਤੀ ਦੇ ਸਰਟੀਫਿਕੇਟ, ਤੇ ਤੁਸੀਂ ਤੁਸੀਂ ਕਿਹੜਾ ਕਿਹੜਾ ਕਲਚਰ ਦਿਖਾਓਗੇ ਸਾਨੂੰ? ਸੋ ਸਾਡਾ ਇਸ ਕਲਚਰ ਤੇ ਜੋ ਹਮਲਾ ਹੋਇਆ ਉਹਦੀ ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਤੇ ਨਾਲ ਨਾਲ ਮੈਂ ਫੇਰ ਇੱਕ ਵਾਰੀ ਪੁੱਛਦਾ ਇਹਨਾਂ ਦੇ ਲੀਡਰਾਂ ਨੂੰ, ਬੀਜੇਪੀ ਦਿਆਂ ਨੂੰ, ਮੋਦੀ ਸਾਹਿਬ ਨੂੰ ਵੀ ਪੁੱਛਦਾ ਮੈਂ ਕਿ ਮੋਦੀ ਸਾਹਿਬ ਕੱਲ ਤਾਂ ਬੜਾ ਮਨਾ ਰਹੇ ਸੀ ਵੀਰਵਾਲ ਤੇ ਸਿੱਖ ਕੌਮ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਅਦੁੱਤੀ ਸ਼ਰਧਾਂਜਲੀ ਦੇ ਰਹੇ ਸੀ ਉਹਨਾਂ ਦੀ ਕੁਰਬਾਨੀ ਨੂੰ, ਤੇ ਅਚਾਨਕ ਅਗਲੇ ਦਿਨ ਇੱਕ ਚਿੱਠੀ ਆਉਂਦੀ ਹੈ ਜੀ ਸਾਰੀਆਂ ਕੁਰਬਾਨੀਆਂ ਜ਼ੀਰੋ ਕਰਤੀਆਂ ਤੁਸੀਂ, ਨਾ ਸਾਡੇ ਅਗਨੀਵੀਰ ਨੂੰ ਇਹ ਸੰਸਕਾਰ ਵੀ ਨਹੀਂ ਕਰਕੇ ਜਾਂਦੇ, ਗਿਆਰਾਂ ਕਾਰਤੂਸ ਤੇ ਗਿਆਰਾਂ ਸਲੂਟ ਹੈ ਨਹੀਂ ਇਹਨਾਂ ਕੋਲੇ ਉਸ ਜਵਾਨ ਨੂੰ ਸ਼ਰਧਾਂਜਲੀ ਦੇਣ ਨੂੰ, ਨਾ ਨਾ ਸਾਨੂੰ ਤੀਰਥ ਯਾਤਰਾ ਕਰਨ ਦਿੰਦੇ ਆ, ਨਾ ਸਾਡੀਆਂ ਝਾਕੀਆਂ ਪੰਦਰਾਂ ਅਗਸਤਾਂ ਚੋਂ ਤੇ ਛੱਬੀ ਜਨਵਰੀ ਚੋਂ ਕੱਢਦੇ ਨੇ। ਇਹਦਾ ਮਤਲਬ ਥੋੜੀ ਹੈ ਕਿ ਅਸੀਂ ਆਪਣਾ ਕਲਚਰ ਭੁੱਲ ਜਾਂਗੇ, ਤੁਹਾਡੇ ਪਿੱਛੇ ਲੱਗ ਕੇ ਚੰਗਾ ਜੀ ਚੰਗਾ ਜੀ ਕਰ ਦਾਂਗੇ। ਬਾਰਡਰ ਤੇ ਤਾਂ ਹਜੇ ਵੀ ਅਸੀਂ ਖੜੇ ਹਾਂ, ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਹੈ ਪਾਕਿਸਤਾਨ ਦਾ, ਸਾਡੇ ਜਵਾਨ ਖੜੇ ਨੇ ਉੱਥੇ, ਹਰ ਰੋਜ਼ ਸ਼ਹੀਦੀਆਂ ਹੁੰਦੀਆਂ ਨੇ। ਚਾਈਨਾ ਦੇ ਬਾਰਡਰ ਤੇ ਅਸੀਂ ਖੜੇ ਹਾਂ, ਕਾਰਗਿਲ ਦੀਆਂ ਪਹਾੜੀਆਂ ਬਰਫਾਂ 'ਚ ਅਸੀਂ ਖੜੇ ਹਾਂ। ਤਾਂ ਕਿਰਪਾ ਕਰਕੇ ਜਿਹੜੀਆਂ ਕੋਚੀਆਂ ਚਾਲਾਂ ਚੱਲ ਰਹੇ ਹੋ ਤੁਸੀਂ ਕਿ ਅਸੀਂ ਐਂ ਕਲਚਰ ਖਤਮ ਕਰ ਦਾਂਗੇ ਸਟੇਟਾਂ ਦਾ, ਜਿਹੜੀ ਸਟੇਟ 'ਚ ਸਾਡਾ ਰਾਜ ਹੈ ਨਹੀਂ ਉਹ ਸਟੇਟ ਹੀ ਹੈ ਨਹੀਂ। ਦਿੱਲੀ ਦੀ ਵੀ ਹੈ ਨਹੀਂ ਝਲਕੀ ਇਸ ਵਾਰ, ਰਾਜਧਾਨੀ ਦੀ ਝਲਕੀ ਹੈ ਨਹੀਂ।
ਮਤਲਬ ਹੁਣ ਤਾਂ ਸਿੱਧਾ ਜਿਹਾ ਹੋ ਗਿਆ ਵੀ ਜੇ ਇਹਨਾਂ ਨੂੰ ਵੋਟਾਂ ਪਾਉਂਗੇ ਤਾਂ ਝਲਕੀ ਆਊਗੀ, ਨਹੀਂ ਤਾਂ ਨਾ ਸਹੀ। ਕੋਈ ਗੱਲ ਨਹੀਂ, ਦੋ ਹਜ਼ਾਰ ਚੌਵੀ ਆਉਂਦੀ ਹੈ, ਦੱਸ ਦੇਣਗੇ ਲੋਕ, ਦੱਸ ਦੇਣਗੇ Punjab ਦੇ। ਸੋ ਮੈਂ ਬਹੁਤ ਇਸ ਗੱਲ ਤੇ ਨਿੱਜੀ ਤੌਰ ਤੇ ਵੀ ਮੈਂ ਦੁਖੀ ਹਾਂ ਇਸ ਗੱਲ ਤੋਂ ਕਿ ਜਦ ਅਸੀਂ ਕੋਈ ਸਾਡੇ ਵੱਲੋਂ ਕੋਈ ਕਾਗਜ਼ਾਂ 'ਚ ਘਾਟ ਰਹੀ ਹੋਵੇ, ਸਾਡੇ ਵੱਲੋਂ ਕੋਈ ਚਿੱਠੀ ਦੇਰ ਨਾ ਗਈ ਹੋਵੇ, ਸਾਡੇ ਵੱਲੋਂ ਕੋਈ ਡਿਜ਼ਾਈਨ 'ਚ ਦੇਰੀ ਹੋਈ ਹੋਵੇ, ਅਸੀਂ ਤਾਂ ਐਡਵਾਂਸ ਲੈ ਕੇ ਜਾਂਦੇ ਸੀ, ਸਾਨੂੰ ਤਾਂ ਚਾਅ ਚੜਿਆ ਹੋਇਆ ਸੀ ਕਿ Punjab ਦੀ ਤਾਂ ਝਲਕੀ ਤੈਨੂੰ ਦਿਖਾਵਾਂਗੇ, ਵਧੀਆ ਦਿਖਾਵਾਂਗੇ, ਸਾਰੀ ਦੁਨੀਆ ਦੇਖੂਗੀ। ਕੋਈ ਗੱਲ ਨਹੀਂ, ਅਸੀਂ ਇੱਥੇ ਕਰ ਲਾਂਗੇ। ਅਸੀਂ ਫਿਰ ਜੇ ਇਦਾਂ ਤੁਸੀਂ ਸਾਨੂੰ Punjab ਨੂੰ ਆਪਣੇ ਫੰਕਸ਼ਨ ਆਪ ਕਰਨ ਲਈ ਮਜਬੂਰ ਕਰ ਰਹੇ ਹੋ, ਫਿਰ ਤੁਸੀਂ ਸਾਡੇ ਤੇ ਕੋਈ ਠੀਕ ਹੈ, ਤੁਸੀਂ ਸਾਡਾ ਪੈਸਾ ਰੋਕ ਲਓਗੇ ਆਰਡੀਐਫ ਦਾ, ਤੇ ਕੱਲ ਨੂੰ ਜਦੋਂ ਪੂਰੇ ਦੇਸ਼ ਨੂੰ ਅੰਨ ਦੀ ਲੋੜ ਹੋਊਗੀ ਉਦੋਂ ਤੁਸੀਂ ਸਾਡੇ ਕੋਲੇ ਆ ਜਾਂਦੇ ਹੋ। ਕੋਲਾ ਸਾਨੂੰ ਕਹਿੰਦੇ ਹੋ ਵਾਇਆ ਸ਼੍ਰੀਲੰਕਾ ਲੈ ਕੇ ਆਓ, ਚੌਲ ਸਾਨੂੰ ਦੇ ਦਿਓ, ਬਾਅਦ ਚ ਪਰਾਲੀ ਨੂੰ ਅੱਗ ਲਾਉਣ ਤੇ ਕਿਸਾਨਾਂ ਤੇ ਪਰਚੇ ਕਰ ਦਿਓ। ਸੋ ਇਹ ਜੋ ਵਿਤਕਰਾ Punjab ਨਾਲ ਕੀਤਾ ਜਾ ਰਿਹਾ, ਸਖਤ ਨਿੰਦਣਯੋਗ ਹੈ। ਮੈਨੂੰ ਸਮਝ ਨਹੀਂ ਆਉਂਦੀ, ਅੱਜ ਸ਼ਾਮ ਨੂੰ ਅੱਠ ਵਜੇ ਦੇ ਕਰੀਬ, ਸੱਤ ਵਜੇ ਦੇ ਕਰੀਬ ਟੀਵੀ ਦੇ ਚੈਨਲਾਂ ਤੇ ਹਰਜੀਤ ਗਰੇਵਾਲ, ਆਰਪੀ ਸਿੰਘ, ਮਨਜਿੰਦਰ ਸਿਰਸਾ, ਸੁਨੀਲ ਜਾਖੜ, ਲੱਲਾ ਭੱਬਾ ਐਂਡ ਅਦਰਜ਼, ਅੱਧੇ ਕਾਂਗਰਸੀ, ਉਹ ਕੀ ਬੋਲਣਗੇ ਅੱਜ? ਕਿਹੜੇ ਮੂੰਹ ਨਾਲ ਕਹਿਣਗੇ ਵੀ ਬਹੁਤ ਵਧੀਆ ਹੋ ਗਿਆ ਜੀ, ਮੋਦੀ ਜੀ ਦੀ ਸੋਚ ਹੈ, ਇਹ ਬਹੁਤ ਵਧੀਆ ਸੋਚ ਹੈ, ਕਹਿਣਗੇ ਅੱਜ? ਅੱਜ ਕਹਿ ਕੇ ਦਿਖਾਉਣ ਫਿਰ।
ਸੀਐਮ ਸਾਹਿਬ, ਸ਼ਹੀਦੀ ਸਭਾ ਦੇ ਦਿਨ ਚੱਲ ਰਹੇ ਨੇ ਤੇ ਕੱਲ ਨੂੰ ਇੱਕ ਤਾਂ ਪਾਣੀਆਂ ਦੇ ਮਸਲੇ ਦੇ ਉੱਤੇ ਮੀਟਿੰਗ ਸੱਦੀ ਹੈ।
ਅੱਜ ਅੱਜ ਕੋਈ ਹੋਰ ਰਾਜਨੀਤਿਕ ਸਵਾਲ ਨਾ ਕਰੇ ਪਲੀਜ਼।
ਇਹ ਤੁਸੀਂ ਆਪਣਾ ਮਾਨ ਸਾਹਿਬ, ਮਾਨ
ਇਹ ਚੈਲੰਜ ਲੱਗਦਾ ਹੈ, ਇਹ ਲੱਗਦਾ ਹੈ ਚੈਲੰਜ ਹੈ, ਲੱਗਦਾ ਸਾਨੂੰ ਇਹ ਚੁਣੌਤੀਆਂ ਦਿੰਦੇ ਆ ਕਿ ਕਰਕੇ ਦਿਖਾਓ ਕੀ ਕਰਦੇ।
ਮਾਨ ਸਾਹਿਬ, ਮਾਨ ਸਾਹਿਬ, ਹੁਣ ਇਹਦਾ ਜਿਵੇਂ ਉਹਨਾਂ ਨੇ ਮਨਾ ਕਰਤਾ ਕਿ ਉਹਦੇ ਆਪਣਾ ਪ੍ਰੋਟੈਸਟ, ਕਿਉਂਕਿ ਅਸੀਂ ਕੁਛ ਨਾ ਕੁਛ ਤਾਂ ਲਿਖੋਗੇ ਕਿਉਂਕਿ
ਨਹੀਂ ਨਹੀਂ, ਲੈਟਰ ਵੀ ਲਿਖਾਂਗੇ, ਛੱਬੀ ਜਨਵਰੀ ਚ ਮਹੀਨਾ ਪਿਆ ਹਜੇ, ਪਰ ਜਾ ਕੇ ਮਿਲਾਂਗੇ ਵੀ ਕਿ ਤੁਸੀਂ ਇਹ ਕੀ ਕੀਤਾ। ਬਲਕਿ ਅੱਜ ਸ਼ਾਮ ਨੂੰ ਅੱਜ ਸ਼ਾਮ ਨੂੰ ਕੈਪਟਨ ਇਹ ਸਵਾਲ ਕਿਰਪਾ ਕਰਕੇ ਕੈਪਟਨ ਸਾਹਿਬ ਦਾ ਨੰਬਰ ਹੋਣਾ, ਸੁਨੀਲ ਜਾਖੜ ਦਾ ਨੰਬਰ ਹੋਣਾ ਤੁਹਾਡੇ ਕੋਲੇ, ਪ੍ਰਧਾਨ ਨੇ Punjab ਦੇ, ਅੱਜ ਕੱਲ੍ਹ ਬੀਜੇਪੀ ਦੇ ਨੇ, ਪਹਿਲਾਂ ਕਾਂਗਰਸ ਦੇ ਸੀ, ਪ੍ਰਧਾਨ ਨੇ।
ਪੁੱਛਾਂਗੇ।
ਪੁੱਛੋ ਨਾ ਉਹਨਾਂ ਨੂੰ, ਪੁੱਛੋ। ਤੁਸੀਂ ਮੈਥੋਂ ਕਿਉਂ ਪੁੱਛਦੇ ਹੋ ਕਿ ਕੀ ਕਰੋਗੇ? ਉਹਨਾਂ ਨੂੰ ਪੁੱਛੋਗੇ ਹੁਣ ਕੀ ਕਰੋਗੇ।
ਮਾਨ ਸਾਹਿਬ, ਮਾਨ ਸਾਹਿਬ, ਇੱਕ ਆਰਡੀਆਈ ਦੇ ਫੰਡ ਨੂੰ ਲੈ ਕੇ, ਹੋਰ ਫੰਡਸ ਨੂੰ ਲੈ ਕੇ ਸੁਪਰੀਮ ਕੋਰਟ ਦਾ ਰੁਖ ਕਰਨ ਦੀ ਗੱਲ ਕੀਤੀ, ਕੀ ਲੱਗਦਾ ਕਿ ਇਹੋ ਜਿਹੇ ਹਾਲਾਤ
मान साहब, ये झांकी पूरे Punjab में निकालोगे?
ਸੁਪਰੀਮ ਕੋਰਟ ਤਾਂ ਫਿਰਦੇ ਆ, ਪਹਿਲਾਂ ਹੀ ਫਿਰਦੇ ਆ ਜੀ।
ਵਿੱਚ ਹੈ?
ਗਵਰਨਰ ਗਵਰਨਰ ਸੰਤਾਂ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਵਾਸਤੇ ਸੁਪਰੀਮ ਕੋਰਟ ਜਾਣਾ ਪੈਂਦਾ ਜੀ, ਫਿਰ ਉਹ ਸੈਸ਼ਨ ਨੂੰ ਲੀਗਲ ਕਹਾਉਣ ਵਾਸਤੇ ਸੁਪਰੀਮ ਕੋਰਟ ਜਾਣਾ ਪੈਂਦਾ ਜੀ। ਇਹ ਚੱਲਣ ਦੇ ਰਹੇ ਸਟੇਟ, ਇਹ ਸਟੇਟ ਚੱਲਣ ਦੇ ਰਹੇ ਆ। ਇਹ ਕਿਹੜੀਆਂ ਕਿਹੜੀਆਂ ਸਟੇਟਾਂ ਨੂੰ ਤੰਗ ਕਰਦੇ ਆ? ਪੱਛਮੀ ਬੰਗਾਲ ਮਮਤਾ ਬੈਨਰਜੀ ਨੂੰ ਤੰਗ ਕਰਦੇ ਆ, ਕੇਰਲਾ ਚ ਕੇਰਲਾ ਦੀ ਸਰਕਾਰ ਨੂੰ ਤੰਗ ਕਰਦੇ ਆ, ਤਾਮਿਲਨਾਡੂ ਚ ਤਾਮਿਲਨਾਡੂ ਦੀ ਸਰਕਾਰ ਨੂੰ ਤੰਗ ਕਰਦੇ ਆ। ਇਹ ਜਿੱਥੇ ਜਿੱਥੇ ਮਤਲਬ ਦਿੱਲੀ ਚ ਅਰਵਿੰਦ ਕੇਜਰੀਵਾਲ ਜੀ ਦਾ ਹਰ ਰੋਜ਼ ਕੋਈ ਨਾ ਕੋਈ ਈਡੀ ਦਾ ਨੋਟਿਸ, ਕਦੇ ਕੋਈ ਕਦੇ ਕੋਈ ਅਫਸਰ ਸਸਪੈਂਡ ਕਰਤਾ, ਆਹ ਨਹੀਂ ਹੋਣ ਦੇਣਾ, ਆਹ ਸ਼ਕਤੀਆਂ ਖੋਲਾਂਗੇ। ਦਿੱਲੀ 'ਚ ਜਿਹੜਾ ਉਹ ਤਾਂ ਮੇਰੇ ਖਿਆਲ 'ਚ ਇੰਤਹਾ ਹੀ ਕਰ ਰੱਖੀ ਹੈ ਤੰਗ ਕਰਨ ਦੀ। Punjab ਇੱਕ ਫੁੱਲ ਸਟੇਟ ਹੈ, ਸਾਨੂੰ ਤੰਗ ਕਰੀ ਜਾਂਦੇ ਆ। ਸਾਨੂੰ ਸੁਪਰੀਮ ਕੋਰਟ 'ਚੋਂ ਜਾ ਕੇ ਇਹ ਕਹਾਉਣਾ ਪੈਂਦਾ ਕਿ ਭਾਈ ਰਾਜਪਾਲ ਨੂੰ ਕਹੋ ਸਾਡਾ ਵਿਧਾਨ ਸਭਾ ਸੈਸ਼ਨ ਚੱਲ ਲੈਣ ਦਿਓ, ਸਾਡੇ ਬਿੱਲ ਪਾਸ ਕਰਾ ਦਿਓ ਜੀ। ਸੋ ਇਹ ਇਹ ਕੀ ਡੈਮੋਕ੍ਰੇਸੀ ਹੈ?
ਇਹ ਕੀ ਕੀ ਦੱਸਣਾ ਚਾਹੁੰਦੇ ਨੇ? ਮਤਲਬ ਜੇ ਇਹ ਆ ਗਏ ਤੇ ਜਿਹੜਾ ਉੱਥੇ ਕੋਈ ਵਿਰੋਧ ਕਰਦਾ ਪਾਰਲੀਮੈਂਟ 'ਚ, ਚੱਕ ਕੇ ਮਾਰੋ ਬਾਹਰ, ਡੇਢ ਡੇਢ ਸੌ ਨੂੰ ਸਸਪੈਂਡ ਕਰ ਦਿੰਦੇ ਆ। ਆਪ ਦੋ ਹਜ਼ਾਰ ਤੇਰਾਂ ਦੀ, ਦੋ ਹਜ਼ਾਰ ਤੇਰਾਂ ਦੀ ਕਰ ਲਓ ਗੱਲ, ਚੌਦਾਂ ਤੋਂ ਪਹਿਲਾਂ ਜਿਹੜਾ ਆਖਰੀ ਸੈਸ਼ਨ ਸੀ, ਸਾਰੀ ਬੀਜੇਪੀ ਬੈਲ 'ਚ ਹੁੰਦੀ ਸੀ, ਸਾਰੀ ਬੀਜੇਪੀ ਬੈਲ 'ਚ, ਤੇ ਉਹ ਤਾਂ ਕੋਈ ਸਸਪੈਂਡ ਨਹੀਂ ਹੋਇਆ। ਚੱਕ ਕੇ ਇਹ ਜਿਹੜੀਆਂ ਡਿਕਟੇਟਰਸ਼ਿਪ ਵਾਲੀਆਂ ਜਿਹੜੀਆਂ ਗੱਲਾਂ ਨੇ, ਗਲਤ ਨੇ। Punjab ਨਾਲ ਪੰਗੇ ਨਾ ਲਓ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ Punjab ਜਿਹੜੇ ਸਟੇਟ ਹੈ, ਉਹ ਅੰਨਦਾਤਿਆਂ ਦੀ ਸਟੇਟ ਹੈ, ਉਹ ਸੂਰਵੀਰਾਂ ਸੂਰਮਿਆਂ ਦੀ ਸਟੇਟ ਹੈ, ਠੀਕ ਹੈ ਨਾ? ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਹਾਂ, ਅਸੀਂ ਫੌਜ 'ਚ ਜਾਣ ਨੂੰ ਤਿਆਰ ਹਾਂ, ਫੌਜ 'ਚ ਸਾਡੇ ਮੁੰਡੇ ਛਾਤੀਆਂ ਮੂਹਰੇ ਕਰਕੇ ਦੇਸ਼ ਵੱਲ ਨੂੰ ਆਉਂਦੀਆਂ ਗੋਲੀਆਂ ਨੂੰ ਰੋਕਣ ਨੂੰ ਤਿਆਰ ਨੇ, ਪਰ ਉਸ ਦੇ ਬਦਲੇ ਤੁਸੀਂ ਸਾਨੂੰ ਸਲੂਟ ਵੀ ਨਾ ਮਾਰੋ ਸਾਡੀ ਸ਼ਹੀਦੀ ਤੇ, ਸਾਨੂੰ ਤੁਸੀਂ ਗਿਆਰਾਂ ਕਾਰਤੂਸਾਂ ਨਾਲ ਸਲਾਮੀ ਵੀ ਨਾ ਦੇ ਦੋ, ਤੇ ਇਹ ਤਾਂ ਫਿਰ ਜ਼ਿਆਦਾ ਗਲਤ ਹੈ ਜੀ।
ਸੀਐਮ ਸਾਹਿਬ, ਜਿਵੇਂ ਕੇਂਦਰ ਸਰਕਾਰ ਨੇ ਰਿਜੈਕਟ ਕੀਤੀਆਂ ਝਾਕੀਆਂ, ਤੇ ਤੁਸੀਂ ਕੀ ਕਹੋਗੇ ਹੁਣ ਸ਼ਹੀਦ ਆਜ਼ਮ ਭਗਤ ਸਿੰਘ ਦੀ ਸ਼ਹਾਦਤ ਨੂੰ ਸ਼ਹਾਦਤ ਨਹੀਂ ਮੰਨਦੇ?
ਮਾਨ ਸਾਹਿਬ।
ਇਹਨਾਂ ਤੋਂ ਭਗਤ ਸਿੰਘ ਜੀ ਨੂੰ ਐਨਓਸੀ ਦੀ ਲੋੜ ਨਹੀਂ ਹੈਗੀ। ਇਹ ਕੌਣ ਨੇ ਭਗਤ ਸਿੰਘ ਜੀ ਨੂੰ ਸ਼ਹੀਦ ਹੋ ਜਾਂ ਨਾ ਸ਼ਹੀਦ ਜਾਂ ਉਹਦੀ ਸ਼ਹਾਦਤ ਨੂੰ ਐਨਓਸੀ ਦੇਣ ਵਾਲੇ? ਇਹਨਾਂ ਦਾ ਕੋਈ ਆਪਦਾ ਹੋਇਆ? ਸੋ ਭਗਤ ਸਿੰਘ ਜੀ ਤਾਂ ਪਹਿਲੇ ਹੀ ਵੱਡੇ ਨੇ। ਮੈਂ ਕਹਿੰਦਾ ਸੀ ਜੇ ਕਿਤੇ ਆ ਝਾਕੀਆਂ ਆ ਜਾਂਦੀਆਂ ਨਾ, ਛੱਬੀ ਜਨਵਰੀ ਦੀ ਗਰਿਮਾ ਵਧ ਜਾਂਦੀ। ਸ਼ਹੀਦਾਂ ਦੀ ਤਾਂ ਸਾਡੇ ਦਿਲਾਂ 'ਚ ਕਦਰ ਹੈਗੀ ਹੈਗੀ ਹੈ, ਉਹਨਾਂ ਕੋਈ ਘਟਣ ਨਹੀਂ ਲੱਗੀ, ਪਰ ਛੱਬੀ ਜਨਵਰੀ ਦੇ ਫੰਕਸ਼ਨ ਦੀ ਗਰਿਮਾ ਵਧ ਜਾਂਦੀ ਕਿ ਇਹਨਾਂ ਕੋਲੇ ਆਹ ਕਲਚਰ ਵੀ ਆ, ਆਹ ਵੀ ਇਹਨਾਂ ਕੋਲੇ ਸ਼ਹਾਦਤਾਂ ਪਈਆਂ ਨੇ, ਆਹ ਵੀ ਇਹਨਾਂ ਕੋਲੇ ਸੂਰਬੀਰ ਹੋਏ ਨੇ।